ਜੀ ਭਾਈ ਜੀ ਕੀ ਨਾਮ ਹੈ ਕੀ ਪੂਰਾ ਮਾਮਲਾ ਮੇਰਾ ਨਾਮ ਕੁਲਵਿੰਦਰ ਸਿੰਘ ਪਿੰਡ ਮੇਰਾ ਫਤਿਹਪੁਰ ਮੰਨਿਆ ਵਾਲਾ ਮੈਂ ਮੌਜੂਦਾ ਸਰਪੰਚਾ ਫਤਿਹਪੁਰ ਮੰਨਿਆ ਵਾਲੇ ਦਾ ਅ ਅੱਜ ਇੱਕ ਸ਼ਾਮ ਨੂੰ ਮੈਂ ਘਰ ਹੀ ਸੀ ਮੌਜੂਦ ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਹਰਾਂ ਦੇ ਕੋਲ ਬੈਠਾ ਸੀਗਾ ਤੇ ਸ਼ਾਮ ਨੂੰ ਚਾਂਚੱਕ ਇੱਕ ਧਮਾਕੇ ਦੀ ਆਵਾਜ਼ ਆਈ ਆ ਘਰੇ ਜਦੋਂ ਅਸੀਂ ਬਾਹਰ ਨਿਕਲੇ ਆਂ ਆਣ ਕੇ ਦੇਖਿਆ ਮੰਮੀ ਵੀ ਬਾਹਰ ਆ ਗਏ ਮੈਂ ਵੀ ਬਾਹਰ ਆ ਗਿਆ ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ-ਦਵਾ ਆਪਣਾ ਤਖੜੀ ਨਾਲ ਸਾਡੇ ਆਦੀ ਗਵਾਰਦੀ ਵੀ ਆ ਗਏ ਸੀ ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੋਈ ਕੰਚ ਦੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲੜੀਆਂ ਪਈਆਂ ਸੀਗੀਆਂ ਉਹਨੇ ਤੇ ਨੂੰ ਥੋੜੇ ਸਮੇਂ ਬਾਅਦ ਹੀ 25 25 ਮਿੰਟ ਅੱਧੇ ਘੰਟੇ ਬਾਅਦ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ ਜਿੰਨੂੰ ਮੈਂ ਦੇਖਿਆ ਤੇ ਉਹ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ ਸਾਡਾ ਜਿਹੜਾ ਉਹਨਾਂ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਉਹ ਪੈਸਿਆਂ ਦਾ ਜ਼ਿਕਰ ਕਰ ਰਿਹਾ ਪੈਸਿਆਂ ਦਾ ਕੀ ਮਾਮਲਾ ਆ ਹਾਂ ਜਿੱਦਿਨੋ ਉਹ ਪੈਸਿਆਂ ਦਾ ਉਹ ਜ਼ਿਕਰ ਕਰੀ ਜਾਂਦਾ ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਉਹਦਾ ਡੈਡੀ ਉਹਦੇ ਨਾਲ ਹੈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਤੋਂ ਪੈਸੇ ਫੜੇ ਸੀ ਹੱਥ ਦਸਤੀ ਹੋਂਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਨ ਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਦੇ ਨਾਲ ਹੀ ਮੋੜਨ ਦਾ ਸੀਗਾ ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਨੇ ਐ ਇਸ ਤੋਂ ਪਹਿਲਾਂ ਵੀ ਮਾਮਲਾ ਦਰਜਾ ਮੁੰਡੇ ਤੇ ਹਾਂ ਇਹਦੇ ਤੇ ਪਹਿਲਾਂ ਮਾਮਲੇ ਦਰਜਾ ਹੈਗੇ ਆ ਦੋ ਤਿੰਨ ਮਾਮਲੇ ਦਰਜ ਨੇ ਇਹਦੇ ਉੱਤੇ ਪਹਿਲਾ ਹੋਇਆ ਹਾਂ ਤੇ ਇਸ ਤੋਂ ਬਾਅਦ ਉਹ ਕੀ ਸੀ ਮੰਗੀ ਕੀਤੀ ਕਾਰਵਾਈ ਕੀਤੀ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਮੈਂ ਜਿਹੜੇ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੇਰੀ ਅਗਲੀ ਕਾਰਵਾਈ ਆ ਉਹ ਐਸਐਚਓ ਸਾਹਿਬ ਨੂੰ ਵੀ ਮੈਂ ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਹੈ ਅਗਲੀ ਕਾਰਵਾਈ ਉਹਨਾਂ ਨੇ ਕਰ ਲਿਆ ਹੂੰ ਇਸ ਤਰ੍ਹਾਂ ਲੱਗਦਾ ਕਿ ਇਸ ਤਰ੍ਹਾਂ ਦੀ ਨੌਜਵਾਨਾਂ ਦੇ ਹੌਸਲੇ ਬਲੰਦ ਹੋਏ ਨੇ ਪਰ ਚਾਹੇ ਤੁਸੀਂ ਆਪ ਦੇ ਹੀ ਸਰਪੰਚ ਹੋ ਜਾਂ ਆਪ ਕੇ ਤਾਰੇ ਕਰ ਇਹ ਕਿੰਨਾਂ ਦਾ ਸਰਕਾਰ ਦੇ ਵਿੱਚ ਆਉਣਾ ਕਿਤਨੇ ਕਿਤੇ ਸਰਕਾਰ ਦੇ ਮੂੰਹ ਤੋਂ ਫੇੜਿਆ ਬਹੁਤ ਬੜੀ ਜਿਆਦਾ ਨਿੰਦਣਯੋਗ ਘਟਨਾ ਹੈ ਜਤੈਨੋ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਇਸ ਤਰ੍ਹਾਂ ਦੀ ਹਰਕਤ ਕਰਦੇ ਆ ਉਹ ਬਹੁਤ ਹੀ ਨਿੰਦਣਯੋਗ ਹੈ ਕਿਉਂਕਿ ਕਿਸੇ شریف ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ ਉਹ ਕਰੇ ਵੀ ਉਹਨਾਂ ਦੇ ਜਿਹੜਾ ਮਾਪਿਓ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ ਜੀ ਬਾਈਕ ਵੀਡੀਓ ਵਾਇਰਲ ਹੋ ਗਿਆ ਜਿਹੜੀ ਇੰਸਟਾਗ੍ਰਾਮ ਤੇ ਸਿਰ ਪਰਛੇਤ ਕਰੇ ਬਾਪ ਬਲਾਸਟ ਕਰੇ ਲੋਕਾਂ ਨੂੰ ਕੀ ਕੋ ਦਾ ਮਾਮਲਾ ਇਸ ਬੰਦੀ ਅੱਜ ਦੇਰ ਸ਼ਾਮ ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਕੋਈ ਜੋ ਕਿਸੇ ਵੱਲੋਂ ਰਾਜਨ ਢਿਲੋਨਾ ਦੇ ਪੇਜ ਤੇ ਇੰਸਟਾਗ੍ਰਾਮ ਪੇਜ ਤੋਂ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਬੰਦੀ ਵੀਡੀਓ ਦੇ ਵਿੱਚ ਉਹ ਜੋ ਕਹਿ ਰਿਹਾ ਹੈ ਕਈ ਫਤਿਹਪੁਰ ਮਣੀਆਂ ਦਾ ਸਰਪੰਚ ਦੇ ਘਰੇ ਜਿਹੜੀ ਗੱਲ ਕਰ ਰਿਆ ਉਹ ਕੁਲਵਿੰਦਰ ਸਿੰਘ ਹੈ ਜੋ ਮੌਜੂਦਾ ਸਰਪੰਚਾਪਿੰਡ ਦਾ ਤੇ ਕੁਲਵਿੰਦਰ ਸਿੰਘ ਦੇ ਬਿਆਨ ਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਜੋ ਵੀ ਦੋਸ਼ੀ ਹੈ ਉਸ ਬੰਦੀ ਸਾਡੇ ਵੱਲੋਂ ਜਿਹੜੀਆਂ ਟੈਕਨੀਕਲ ਟੀਮਾਂ ਬਣਾਈਆਂ ਗਈਆਂ ਜੋ ਟੀਮਾਂ ਵੱਲੋਂ ਜਲਦੀ ਜਿਹੜਾ ਅਸਲ ਦੋਸ਼ੀ ਨੂੰ ਟ੍ਰੇਸ ਕਰਕੇ ਤੇ ਉਹਨੂੰ ਜਿਹੜਾ ਗ੍ਰফতার ਕੀਤਾ ਜਾਊਗਾ ਤੇ ਅਗਲੀ ਰੀ ਕਾਰਵਾਈ ਪਹੁੰਚ ਲੈਂਦੇ ਆ ਸਰਪੰਚ ਕੋਲ ਕੋਈ ਜਾਣਕਾਰੀ ਤਾਂ ਸੀ ਹੈ ਸਰਪੰਚ ਵੱਲੋਂ ਬਿਲਕੁਲ ਅਸੀਂ ਜਿਹੜਾ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਜੋ ਬਿਆਨ ਤਾ ਕੇ ਕਾਨੂੰਨੀ ਕਾਰਵਾਈ ਉਹ ਜਿਹੜੀ ਹੰਸ ਲੈਂਦੇ ਆ